ਤੁਹਾਰੋ ਦਵਾਰ। ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਦਾ ਸੁਭਾਗ ਸਮਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਆਓ ਪਿਆਰਿਓ, ਸਮੇਂ ਔਰ ਸਵਾਸਾਂ ਨੂੰ ਸਫਲਾ ਕਰਦੇ ਹਾਂ। ਸਤਿਗੁਰੂ ਜੀ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹਾਂ। ਗੁਰਮੁਖ ਪਿਆਰੇ ਸਤਸੰਗੀਓ, ਪਾਤਸ਼ਾਹ ਜੀ ਦੀ ਪਵਿੱਤਰ ਗੁਰਬਾਣੀ, ਗੁਰ ਇਤਿਹਾਸ, ਗੁਰ ਵਿਚਾਰਾਂ ਦੇ ਨਾਲ ਜੁੜਨ ਦਾ ਯਤਨ ਕਰੀਏ। ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਨੂੰ ਪੜ੍ਹ ਸੁਣ ਸਮਝ ਕੇ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਈਏ, ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਆਓ ਥੋੜ੍ਹੇ ਸਮੇਂ ਦੇ ਵਿੱਚੋਂ ਬਹੁਤਾ ਲਾਹਾ, ਥੋੜ੍ਹੀ ਜ਼ਿੰਦਗੀ ਦੇ ਵਿੱਚੋਂ ਬਹੁਤਾ ਲਾਹਾ ਲੈਣ ਦਾ ਯਤਨ ਕਰੀਏ। ਕਿਉਂਕਿ ਗੁਰੂ ਪਿਆਰਿਓ, ਆਪਾਂ ਬਹੁਤ ਵਾਰੀ ਵਿਚਾਰ ਕੀਤੀ ਹੈ ਕਿ ਜੋ ਸਾਡੇ ਪਾਤਸ਼ਾਹ ਸਨ, ਦਸ ਪਾਤਸ਼ਾਹ, ਉਹਨਾਂ ਨੇ ਥੋੜ੍ਹੇ ਸਮੇਂ ਦੇ ਵਿੱਚ, ਥੋੜ੍ਹੇ ਜੀਵਨ ਕਾਲ ਦੇ ਵਿੱਚ ਬਹੁਤੇ ਪਰਉਪਕਾਰ, ਬਹੁਤੀਆਂ ਵਡਿਆਈਆਂ ਇਸ ਦੁਨੀਆਂ ਦੇ ਵਿੱਚੋਂ ਉਹਨਾਂ ਨੂੰ ਮਿਲੀਆਂ ਨੇ। ਉਹ ਇਸੇ ਕਰਕੇ ਮਿਲੀਆਂ ਨੇ ਕਿ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਜੋ ਜੋ ਵੀ ਕਰਨਾ ਸੀ ਔਰ ਜੋ ਜੋ ਵੀ ਸਮਾਜ ਦੇ ਵਿੱਚ ਜ਼ਰੂਰਤ ਸੀ, ਉਹਦੇ ਉੱਤੇ ਸੌ ਪਰਸੈਂਟ ਸਤਿਗੁਰ ਪਾਤਸ਼ਾਹ ਜੀ ਨੇ, ਗੁਰੂ ਪਾਤਸ਼ਾਹਾਂ ਨੇ ਆਪਣੇ ਜੀਵਨ ਦਾ ਉਹਨਾਂ ਨੇ ਇਹਨੂੰ ਸੌ ਪਰਸੈਂਟ ਦਿੱਤਾ। ਫਿਰ ਪਾਤਸ਼ਾਹ ਜੋ ਸਤਿਗੁਰਾਂ ਨੂੰ ਵਡਿਆਈਆਂ ਮਿਲੀਆਂ ਨੇ ਇਸ ਕਰਕੇ ਹੈ, ਕਿਉਂਕਿ ਗੁਰੂ ਪਿਆਰਿਓ, ਸੌ ਪਰਸੈਂਟ ਕਿਸੇ ਵੀ ਕੰਮ ਨੂੰ ਹਾਜ਼ਰ ਹੋ ਕੇ ਕਰਦੇ ਹੋਗੇ, ਉਸ ਦਾ ਫਲ ਮਿਲਦਾ ਹੀ ਹੈ, ਉਹਦਾ ਫਲ ਅਜਾਈਂ ਨਹੀਂ ਜਾਂਦਾ। ਜਿਹੜਾ ਕੰਮ ਤੁਸੀਂ ਸੌ ਪਰਸੈਂਟ ਹਾਜ਼ਰ ਹੋ ਕੇ ਕਰਦੇ ਹੋਗੇ। ਸੋ ਆਪਾਂ ਪਾਤਸ਼ਾਹ ਜੀ ਦੇ ਇਤਿਹਾਸ ਦੀ ਵਿਚਾਰ ਸਰਵਣ ਕਰ ਰਹੇ ਸੀ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਸਿਫਤ ਸਲਾਹ ਤਹਿਤ ਆਪਾਂ ਜੋ ਜੋ ਵੀ ਵਿਚਾਰਾਂ ਕੀਤੀਆਂ ਨੇ, ਉਹਨਾਂ ਦੇ ਜੀਵਨ ਕਾਲ ਦੇ ਵਿੱਚ ਕੁਝ ਕੁ ਐਸੀਆਂ ਘਟਨਾਵਾਂ ਹੋਈਆਂ, ਕੁਝ ਕੁ ਐਸੀਆਂ ਜੋ ਸਿੱਖਿਆਵਾਂ ਔਰ ਸਾਖੀਆਂ ਬਣੀਆਂ ਨੇ, ਜਿਨ੍ਹਾਂ ਨੂੰ ਸੁਣ ਕੇ ਤੇ ਬੜੀ ਕਮਾਲ ਦੀ ਗੱਲ ਲੱਗਦੀ ਹੈ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ, ਇਸ ਤਰ੍ਹਾਂ ਵੀ ਹੋ ਸਕਦਾ ਹੈ, ਐਦਾਂ ਵੀ ਗੁਰੂ ਪਾਤਸ਼ਾਹ ਜੀ ਨੇ ਸੋਚਿਆ ਹੈ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੰਨੇ ਗਰੀਬ ਤੋਂ ਗਰੀਬ ਇਨਸਾਨਾਂ ਨੂੰ ਵੀ ਚੁੱਕ ਕੇ ਗਲ ਨਾਲ ਲਾਇਆ ਔਰ ਉਹਨਾਂ ਨੂੰ ਵੀ ਗਰੀਬ ਨਿਵਾਜ ਪਾਤਸ਼ਾਹ ਜੀ ਨੇ ਨਿਵਾਜੀ ਬਖਸ਼ੀ ਹੈ। ਉਹਨਾਂ ਨੂੰ ਵੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਰੀ ਦੁਨੀਆ ਤੋਂ ਵਿਲੱਖਣ ਇਨਸਾਨ ਬਣਾਇਆ, ਜਿਹੜੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆ ਗਏ। ਸੋ ਗੁਰੂ ਪਿਆਰਿਓ, ਕਹਿੰਦੇ ਨੇ ਇੱਕ ਪਰਿਵਾਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੇ ਵਿੱਚ ਜਾਇਆ ਕਰਦਾ ਸੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕਾਫੀ ਲੰਮੇ ਸਮੇਂ ਦਾ ਪਿਆਰ ਵਾਲਾ ਪਰਿਵਾਰ ਸੀ। ਸੋ ਗੁਰੂ ਪਿਆਰਿਓ, ਇਹਨਾਂ ਦੀ ਇੱਕ ਲੜਕੀ ਸੀ। ਹੁਣ ਜੋ ਜਿਸ ਤਰ੍ਹਾਂ ਪਰਿਵਾਰ ਜਾਂਦਾ ਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ, ਜਿਸ ਤਰ੍ਹਾਂ ਗੁਰਬਾਣੀ ਨਾਲ ਜੁੜਿਆ ਹੋਇਆ ਇਹ ਪਰਿਵਾਰ ਸੀ, ਉਹ ਲੜਕੀ ਵੀ ਕਹਿੰਦੇ ਗੁਰਬਾਣੀ ਦੇ ਨਾਲ ਔਰ ਗੁਰਦਰਬਾਰ ਦੇ ਨਾਲ ਜੁੜੀ ਹੋਈ ਸੀ। ਤੇ ਕਹਿੰਦੇ ਅੰਮ੍ਰਿਤਸਰ ਤੋਂ ਉਸ ਲੜਕੀ ਦੀ ਸ਼ਾਦੀ ਕਰ ਦਿੱਤੀ, ਉਸ ਦਾ ਵਿਆਹ ਕਰ ਦਿੱਤਾ ਬਟਾਲੇ ਨਗਰ। ਨਗਰ ਬਟਾਲਾ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਹੀ ਹੈ। ਇਹ ਉਹੋ ਹੀ ਬਟਾਲਾ ਨਗਰ ਹੈ ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਧਰਮ ਸੁਪਤਨੀ ਮਾਤਾ ਸੁਲੱਖਣੀ ਜੀ ਦਾ ਜਿਹੜਾ ਪੇਕਾ ਨਗਰ ਸੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿੱਥੇ ਸਹੁਰਾ ਪਿੰਡ ਹੈ, ਇਹ ਉਹੋ ਹੀ ਬਟਾਲਾ ਨਗਰ ਹੈ। ਕਹਿੰਦੇ ਬਟਾਲੇ ਨਗਰ ਦੇ ਵਿੱਚ ਇਸ ਪਰਿਵਾਰ ਨੇ ਉਸ ਲੜਕੀ ਦੀ ਸ਼ਾਦੀ ਕਰ ਦਿੱਤੀ। ਹੁਣ ਇਹ ਸਾਰਾ ਪਰਿਵਾਰ ਛੇਵੇਂ ਪਾਤਸ਼ਾਹ ਜੀ ਦੇ ਨਾਲ ਜੁੜਿਆ ਹੋਇਆ ਹੈ, ਪਰ ਜਿਹੜੇ ਬਟਾਲੇ ਨਗਰ ਵਾਲਾ ਇਸ ਲੜਕੀ ਦਾ ਸਹੁਰਾ ਪਰਿਵਾਰ ਹੈ, ਉਹ ਮੰਨਦਾ ਹੈ ਸਖੀ ਸਰਵਰ ਨੂੰ। ਕੋਈ ਸਖੀ ਸਰਵਰ ਨਾਮ ਦਾ ਕੋਈ ਪੈਗੰਬਰ ਸੀ। ਇਹ ਸਖੀ ਸਰਵਰ ਨੂੰ ਮੰਨਣ ਵਾਲੇ ਜਿਹੜੇ ਉਸ ਨਗਰ ਦੇ ਲੋਕ ਸੀ, ਤਕਰੀਬਨ ਤਕਰੀਬਨ ਸਾਰਾ ਪਿੰਡ ਹੀ ਸਖੀ ਸਰਵਰ ਨੂੰ ਮੰਨਦਾ ਹੈ। ਹੁਣ ਇਹ ਲੜਕੀ ਗਈ ਹੈ, ਇਹ ਨੇ ਛੇਵੇਂ ਪਾਤਸ਼ਾਹ ਜੀ ਦੇ ਨਾਲ ਜੁੜੇ ਹੋਏ ਸਾਰੇ।
ਇਹ ਲੜਕੀ ਸਵੇਰੇ ਉੱਠਦੀ ਹੈ, ਇਸ਼ਨਾਨ ਪਾਣੀ ਕਰਦੀ ਹੈ, ਆਪਣੀ ਰੂਟੀਨ ਮੁਤਾਬਕ ਗੁਰਬਾਣੀ ਪੜ੍ਹਦੀ ਹੈ, ਗੁਰਵਿਚਾਰਾਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਦੀਆਂ ਸਿਫਤ ਸਲਾਹਾਂ ਜਿਸ ਤਰ੍ਹਾਂ ਵੀ ਕਰਦੀ ਹੈ। ਉਹ ਹੁਣ ਸਾਰੇ ਕਹਿੰਦੇ ਨੇ ਕਿ ਤੂੰ ਸਖੀ ਸਰਵਰ ਨੂੰ ਮੰਨ, ਸਖੀ ਸਰਵਰ ਨੂੰ ਮੰਨਿਆ ਕਰ। ਛੇਵੇਂ ਪਾਤਸ਼ਾਹ ਜੀ ਦੇ ਦਰਬਾਰ ਜਾਣਾ, ਜੋ ਵੀ ਤੁਸੀਂ ਕਹਿੰਦੇ ਹੋ ਅੰਮ੍ਰਿਤਸਰ ਵਾਲੇ, ਤੁਹਾਡਾ ਕੋਈ ਅੰਮ੍ਰਿਤਸਰ ਵਾਲਾ ਬਾਬਾ ਹੈ, ਤੁਹਾਡਾ ਕੋਈ ਅੰਮ੍ਰਿਤਸਰ ਵਾਲਾ ਗੁਰੂ ਹੈ, ਉਹਨੂੰ ਨਹੀਂ, ਸਾਡੇ ਨਗਰ ਵਿੱਚ ਸਾਡੇ ਨਗਰ ਦੀ ਰੀਤ ਹੈ ਕਿ ਤੁਹਾਨੂੰ ਸਖੀ ਸਰਵਰ ਨੂੰ ਮੰਨਣਾ ਪੈਣਾ। ਗੁਰੂ ਪਿਆਰਿਓ, ਕੁਝ ਕੁ ਸਮਾਂ ਲੰਘਿਆ, ਇਹਨੇ ਸਖੀ ਸਰਵਰ ਨੂੰ ਮੰਨਣ ਤੋਂ ਮਨਾ ਕੀਤੀ ਕਿ ਸਾਡਾ ਸਾਰਾ ਪਰਿਵਾਰ ਛੇਵੇਂ ਪਾਤਸ਼ਾਹ ਜੀ ਦੇ ਨਾਲ ਜੁੜਿਆ ਹੋਇਆ ਹੈ, ਅਸੀਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਨੂੰ ਛੱਡ ਕੇ ਕਿਤੇ ਹੋਰ ਨਹੀਂ ਜਾਵਾਂਗੇ। ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦਵਾਰ। ਜਿਸ ਨੇ ਸਾਡੀ ਬਾਂਹ ਫੜੀ ਹੈ, ਜਿਸ ਨੇ ਸਾਡੀ ਸਾਰ ਲਈ ਹੈ, ਜਿਸ ਦੇ ਕਰਕੇ ਸਾਡਾ ਜੀਵਨ ਹੈ, ਉਹਨੂੰ ਨਹੀਂ ਅਸੀਂ ਛੱਡ ਸਕਾਂਗੇ। ਗੁਰੂ ਪਿਆਰਿਓ, ਕਹਿੰਦੇ ਕੁਝ ਕੁ ਸਮਾਂ ਲੰਘਿਆ, ਇਹ ਲੜਕੀ ਅੰਮ੍ਰਿਤਸਰ ਆਈ ਤੇ ਇਸ ਦਾ ਜਿਹੜਾ ਪਤੀ ਸੀ ਉਹ ਵੀ ਨਾਲ ਆਇਆ। ਜਦੋਂ ਨਾਲ ਆਇਆ ਤੇ ਨਾਲ ਚਲੇ ਗਏ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਮਿਲ ਕੇ ਗਏ। ਜਿਹੜਾ ਇਸ ਲੜਕੀ ਦਾ ਪਤੀ ਹੈ, ਉਹਨੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਉਸ ਨੂੰ ਸਖੀ ਸਰਵਰ ਤੋਂ ਬਿਹਤਰ ਜਦੋਂ ਲੱਗਿਆ, ਜਦੋਂ ਸਖੀ ਸਰਵਰ ਨਾਲੋਂ ਜ਼ਿਆਦਾ ਆਨੰਦ ਇਸ ਦਰਬਾਰ ਦੇ ਵਿੱਚ ਆਇਆ, ਇਹ ਜਿਹੜਾ ਇਨਸਾਨ ਸੀ ਉਸ ਲੜਕੀ ਦਾ ਪਤੀ ਸੀ, ਕਹਿੰਦੇ ਉਹ ਵੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜਿਆ। ਹੁਣ ਇਹ ਦੋਵੇਂ ਜਣੇ ਜਦੋਂ ਵਾਪਸ ਆਏ ਬਟਾਲੇ, ਵਾਪਸ ਆਏ, ਕਹਿੰਦੇ ਫਿਰ ਇਹ ਦੋਵੇਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੇ ਹੋਏ ਨੇ। ਹੁਣ ਦੋਵੇਂ ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਹੁਣ ਦੋਵਾਂ ਦੀ ਆਪਸ ਦੇ ਵਿੱਚ ਰਾਏ ਆ ਕਿ ਆਪਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਦਰਬਾਰ ਨਹੀਂ ਛੱਡਣਾ, ਬਾਕੀ ਦਾ ਭਾਵੇਂ ਸਾਰਾ ਪਿੰਡ ਸਾਰਾ ਨਗਰ ਸਖੀ ਸਰਵਰ ਨੂੰ ਮੰਨੇ, ਇਹਨਾਂ ਦੀ ਮਰਜ਼ੀ ਹੈ। ਗੁਰੂ ਪਿਆਰਿਓ, ਕਹਿੰਦੇ ਸਮਾਂ ਲੰਘਿਆ, ਜਦੋਂ ਸਾਰੇ ਨਗਰ ਨੂੰ ਪਤਾ ਚੱਲਿਆ ਸਾਰੇ ਨਗਰ ਨੂੰ ਪਤਾ ਚੱਲਿਆ ਕਿ ਸਖੀ ਸਰਵਰ ਨੂੰ ਛੱਡ ਕੇ ਇਹ ਵੀ ਛੇਵੇਂ ਪਾਤਸ਼ਾਹ ਜੀ ਦੇ ਨਾਲ ਜੁੜ ਗਏ ਆ। ਸਾਰਾ ਨਗਰ ਕਹਿਣ ਲੱਗਾ, ਇਦਾਂ ਕਰੋ, ਇਹਨਾਂ ਦਾ ਭਾਂਡਾ ਛੇਕ ਦਿਓ। ਸਾਰਾ ਪਿੰਡ ਇਕੱਠਾ ਹੋ ਕੇ ਕਹਿੰਦੇ ਇਹਨਾਂ ਦਾ ਭਾਂਡਾ ਛੇਕ ਦਿਓ, ਇਹਨਾਂ ਨੂੰ ਆਪਣੇ ਨਗਰ ਵਿੱਚੋਂ ਛੇਕ ਦਿਓ, ਇਹਨਾਂ ਨੂੰ ਕਹਿ ਦਿਓ ਕਿ ਤੁਸੀਂ ਕਿਤੇ ਵੀ ਬਾਹਰ ਜਾ ਕੇ ਰਹੋ ਪਿੰਡ ਦੇ, ਇਹਨਾਂ ਦੇ ਨਾਲ ਸਾਰਾ ਪਿੰਡ ਸਾਂਝ ਵਰਤਣੋਂ ਹਟ ਜਾਓ। ਪਹਿਲਾਂ ਦੇ ਲੋਕਾਂ ਦੇ ਪਿੰਡਾਂ ਦੇ ਵਿੱਚ ਰਿਵਾਜ ਹੁੰਦਾ ਸੀ, ਜਿਹੜਾ ਕੋਈ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨਗਰ ਦੀ ਰੀਤ ਤੋਂ ਉਲਟ ਕੰਮ ਕਰਦਾ ਸੀ, ਉਹਦਾ ਪੂਰੇ ਦਾ ਪੂਰਾ ਨਗਰ ਆ ਕੇ ਨਾ ਇੱਦਾਂ ਭਾਂਡਾ ਦਿਖਾ ਕੇ ਕਹਿ ਦਿੰਦਾ ਸੀ, ਅੱਜ ਤੋਂ ਤੇਰਾ ਭਾਂਡਾ ਛੇਕਿਆ, ਤੈਨੂੰ ਨਾ ਕੋਈ ਨਗਰ ਵਾਲਾ ਕੋਈ ਚੀਜ਼ ਦੇਵੇ ਤੇ ਨਾ ਤੇਰੇ ਤੋਂ ਕੁਛ ਲਿਆਵੇ। ਇੱਥੋਂ ਤੱਕ ਉਹਦੇ ਘਰ ਵਿੱਚ ਕੋਈ ਵੀ ਨੁਕਸਾਨ ਕੁਝ ਵੀ ਹੋ ਜਾਂਦਾ, ਉਹਦੇ ਘਰ ਵਿੱਚ ਕੋਈ ਜਾਂਦਾ ਵੀ ਨਹੀਂ ਸੀ। ਗੁਰੂ ਪਿਆਰਿਓ, ਕਹਿੰਦੇ ਇਹਨਾਂ ਨੇ ਕੀ ਕੀਤਾ, ਇਹਨਾਂ ਦਾ ਜਿਹੜਾ ਪਰਿਵਾਰ ਹੈ ਬਾਕੀ ਦਾ, ਬਾਕੀ ਦਾ ਇਹ ਮਾਤਾ ਪਿਤਾ ਇਹ ਸ਼ਰੀਕੇ ਕਬੀਲੇ ਵਾਲੇ ਨੇ, ਹੋਰ ਨੇ, ਕਹਿੰਦੇ ਇਹਨਾਂ ਨੂੰ ਕੁਛ ਨਹੀਂ ਦਿੱਤਾ ਗਿਆ। ਕਹਿਣ ਲੱਗੇ ਤੁਸੀਂ ਇਸ ਨਗਰ ਦੇ ਵਿੱਚੋਂ ਤੁਹਾਡਾ ਭਾਂਡਾ ਛੇਕਿਆ ਗਿਆ, ਤੁਹਾਡੇ ਕਰਕੇ ਅਸੀਂ ਆਪਣਾ ਭਾਂਡਾ ਨਹੀਂ ਛਕਾਉਣਾ ਚਾਹੁੰਦੇ, ਇਸ ਕਰਕੇ ਤੁਸੀਂ ਇਸ ਨਗਰ ਦੇ ਵਿੱਚੋਂ ਤੁਸੀਂ ਕਿਤੇ ਬਾਹਰਲੀ ਸਾਈਡ ਵਿੱਚ ਚੱਲੋ, ਅਸੀਂ ਤੁਹਾਨੂੰ ਘਰ ਚੋਂ ਕੁਝ ਨਹੀਂ ਦੇਵਾਂਗੇ। ਕੁਝ ਨਹੀਂ ਦਿੱਤਾ ਗਿਆ। ਕਹਿੰਦੇ ਨਗਰ ਦੇ ਬਾਹਰ ਉਹਨਾਂ ਨੇ ਆਪਣਾ ਇੱਕ ਛੋਟਾ ਜਿਹਾ ਘਰ ਬਣਾ ਲਿਆ। ਬਸ ਨਗਰ ਦੀ ਜਿਸ ਤਰ੍ਹਾਂ ਪੂਰੇ ਨਗਰ ਦੀ ਬਣਾਵਟ ਉਸ ਤੋਂ ਥੋੜ੍ਹਾ ਜਿਹਾ ਹਟ ਕੇ ਆਪਣਾ ਇੱਕ ਛੋਟਾ ਜਿਹਾ ਘਰ ਬਣਾ ਲਿਆ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਇਹ ਪਰਿਵਾਰ ਜੁੜਿਆ ਹੋਇਆ ਹੈ। ਕਹਿੰਦੇ ਸਮਾਂ ਲੰਘਿਆ, ਇਹਨਾਂ ਦੇ ਘਰ ਵਿੱਚ ਇੱਕ ਬਾਲਕ ਨੇ ਜਨਮ ਲਿਆ। ਇੱਕ ਬਾਲਕ ਹੋ ਗਿਆ, ਲੜਕਾ ਹੋ ਗਿਆ, ਬੇਟਾ। ਬੇਟਾ ਕਹਿੰਦੇ ਥੋੜ੍ਹੀ ਕੁ ਉਮਰ ਦਾ ਹੀ ਹੈ, ਥੋੜ੍ਹੀ ਕੁ ਉਮਰ ਦਾ ਹੀ ਹੈ, ਹਾਲੇ ਤੱਕ ਬਚਪਨ ਵਿੱਚ ਹੀ ਹੈ। ਤੇ ਕਹਿੰਦੇ ਜਿਹੜਾ ਇਸ ਲੜਕੇ ਦਾ ਪਿਤਾ, ਉਸ ਔਰਤ ਦਾ ਘਰ ਵਾਲਾ ਜਿਹੜਾ ਪਤੀ ਸੀ, ਕਹਿੰਦੇ ਕਿਸੇ ਨਾ ਕਿਸੇ ਕਾਰਨ ਦੇ ਨਾਲ ਉਹ ਦੁਨੀਆ ਛੱਡ ਕੇ ਚਲਿਆ ਗਿਆ। ਹੁਣ ਰਹਿ ਗਏ ਨੇ ਦੋਵੇਂ ਮਾਂ ਤੇ ਪੁੱਤ, ਮਾਂ ਪੁੱਤਰ ਰਹਿ ਗਏ ਨੇ। ਸਾਰੇ ਪਿੰਡ ਵਾਲੇ ਲੋਕ ਹੈ ਜਿਹੜੇ, ਉਹ ਜਿਸ ਵੇਲੇ ਇਹਦਾ ਪਤੀ ਅਕਾਲ ਚਲਾਣਾ ਕੀਤਾ ਤੇ ਕਹਿੰਦੇ ਇਹਦੇ ਘਰ ਵਿੱਚ ਆਏ ਨਹੀਂ, ਕਹਿੰਦੇ ਤੁਸੀਂ ਸਖੀ ਸਰਵਰ ਨੂੰ ਮੰਨਦੇ ਨਹੀਂ, ਇਸ ਕਰਕੇ ਆਪਾਂ ਇਹਨਾਂ ਦੀ ਮਰਗ ਤੇ ਜਾਣਾ ਨਹੀਂ। ਆਪਣੇ ਪਤੀ ਦਾ ਸੰਸਕਾਰ ਖੁਦ ਕੀਤਾ। ਜਿਹੜੀਆਂ ਪਿੰਡਾਂ ਦੀਆਂ ਕਈ ਰੂੜੀਵਾਦੀ ਰੀਤਾਂ ਹੁੰਦੀਆਂ ਨੇ, ਇਸ ਤਰ੍ਹਾਂ ਤੱਕ ਇੱਥੋਂ ਤੱਕ ਪਹੁੰਚਾ ਦਿੰਦੀਆਂ ਨੇ।
ਗੁਰੂ ਪਿਆਰਿਓ, ਹੁਣ ਜੋ ਇਸ ਦਾ ਪੁੱਤਰ ਹੈ, ਛੋਟਾ ਜਿਹਾ ਲੜਕਾ ਹੈ, ਬੱਚਾ ਹੈ, ਉਹਨੂੰ ਪਾਲਦੀ ਰਹੀ, ਛੇਵੇਂ ਪਾਤਸ਼ਾਹ ਜੀ ਦੇ ਦਰਬਾਰ ਦੇ ਨਾਲ ਜੁੜੇ ਰਹੇ। ਇਸ ਬੱਚੇ ਨੇ ਇੱਕ ਦਿਨ ਆਪਣੀ ਮਾਤਾ ਨੂੰ ਪੁੱਛਿਆ, ਕਿਉਂਕਿ ਬੱਚੇ ਨੂੰ ਤੇ ਹੁਣ ਛੇਵੇਂ ਪਾਤਸ਼ਾਹ ਮਹਾਰਾਜ ਬਾਰੇ ਪਤਾ ਨਹੀਂ। ਇਹਨੇ ਇੱਕ ਦਿਨ ਆਪਣੀ ਮਾਤਾ ਨੂੰ ਪੁੱਛਿਆ, ਮਾਤਾ, ਆਪਣੇ ਘਰ ਚੋਂ ਨਾ ਕੋਈ ਕੁਝ ਲੈ ਕੇ ਜਾਂਦਾ, ਨਾ ਆਪਾਂ ਕਿਸੇ ਦੇ ਨਾਲ ਕਿਸੇ ਦੇ ਘਰ ਜਾਂਦੇ ਹਾਂ, ਇਹਦਾ ਕੀ ਕਾਰਨ ਹੈ? ਪੁੱਤਰ, ਸਾਰੇ ਨਗਰ ਨੇ ਆਪਣਾ ਭਾਂਡਾ ਛਿੱਕਿਆ ਹੋਇਆ, ਆਪਾਂ ਇਸ ਕਰਕੇ ਇਸ ਨਗਰ ਦੇ ਨਾਲ ਆਪਣੀ ਵਰਤ ਵਰਤੇਵਾ, ਆਪਣੀ ਸਾਂਝ ਜਿਹੜੀ ਹੈ ਉਹ ਮੁੱਕੀ ਹੋਈ ਹੈ। ਤੇਰੇ ਪਿਤਾ ਦੇ ਅਕਾਲ ਚਲਾਣੇ ਤੇ ਵੀ ਇਹ ਲੋਕ ਆਏ ਨਹੀਂ ਸੀ। ਕਹਿਣ ਲੱਗੇ, ਮਾਤਾ, ਇਹਦਾ ਕੀ ਕਾਰਨ? ਕਹਿੰਦੇ, ਬੇਟਾ, ਇਹ ਮੰਨਦੇ ਨੇ ਸਾਰੇ ਸਖੀ ਸਰਵਰ ਨੂੰ ਤੇ ਆਪਾਂ ਆਪਣੇ ਗੁਰੂ ਸਾਹਿਬ ਦੇ ਨਾਲ ਜੁੜੇ ਹੋਏ ਹਾਂ, ਇਸ ਕਰਕੇ ਇਹ ਕਹਿੰਦੇ ਨੇ ਕਿ ਇਹਨਾਂ ਦਾ ਧਰਮ ਹੋਰ ਹੈ, ਇਸ ਕਰਕੇ ਇਹਨਾਂ ਨੂੰ ਸਾਰੇ ਨਗਰ ਦੇ ਵਿੱਚੋਂ ਛੇਕਿਆ ਗਿਆ। ਕਹਿਣ ਲੱਗੇ, ਮਾਤਾ, ਮੈਂ ਵੇਖਿਆ ਇਹਨਾਂ ਦੇ ਘਰਾਂ ਦੇ ਵਿੱਚ, ਇਹਨਾਂ ਦੇ ਘਰਾਂ ਦੇ ਵਿੱਚ ਇਹਨਾਂ ਦੇ ਜਿਹੜੇ ਸਖੀ ਸਰਵਰ ਨੇ, ਪੀਰ ਪੈਗੰਬਰ ਨੇ, ਇਹਨਾਂ ਦੇ ਗੁਰੂ ਹੈ, ਉਹ ਆਉਂਦੇ ਨੇ, ਕਿਉਂਕਿ ਸਖੀ ਸਰਵਰ ਦੇ ਜਿਹੜੇ ਵਾਰਸ ਸੀ ਉਹ ਪ੍ਰਚਾਰ ਕਰਨ ਆਉਂਦੇ ਹੁੰਦੇ ਸੀ। ਕਹਿਣ ਲੱਗੇ, ਇਹਨਾਂ ਦੇ ਘਰਾਂ ਵਿੱਚ ਆਉਂਦੇ ਨੇ, ਮਾਤਾ, ਕੀ ਆਪਣੇ ਗੁਰੂ ਸਾਹਿਬ ਵੀ ਆਪਣੇ ਘਰ 'ਚ ਆਉਣਗੇ? ਕਹਿੰਦੇ, ਬਿਲਕੁਲ ਆਉਣਗੇ, ਆਉਣਗੇ ਜ਼ਰੂਰ। ਗੁਰੂ ਹਰਗੋਬਿੰਦ ਸਾਹਿਬ ਆਪਣੇ ਪੁੱਤਰ ਨੂੰ, ਛੋਟੇ ਜਿਹੇ ਬੱਚੇ ਨੂੰ ਦਿਲਾਸਾ ਦੇ ਰਹੀ ਹੈ। ਗੁਰੂ ਪਿਆਰਿਓ, ਸਾਰੇ ਨਗਰ ਵਾਲੇ ਹੌਲੀ ਹੌਲੀ ਕਰਦਿਆਂ ਕਰਦਿਆਂ ਇਹਨਾਂ ਨੂੰ ਸਮਝਾਉਣ ਆਏ। ਕਹਿਣ ਲੱਗੇ, ਤੁਹਾਡਾ ਇੰਨਾ ਵੱਡਾ ਨੁਕਸਾਨ ਹੋ ਗਿਆ, ਨਗਰ ਵਾਲਿਆਂ ਦੇ ਨਾਲ ਤੁਹਾਡੀ ਸਾਂਝ ਮੁੱਕੀ ਹੋਈ ਹੈ, ਤੁਸੀਂ ਇੱਦਾਂ ਕਰੋ, ਤੁਸੀਂ ਦੁਬਾਰਾ ਸਖੀ ਸਰਵਰ ਨੂੰ ਮੰਨਣ ਲੱਗ ਜਾਓ, ਅੰਮ੍ਰਿਤਸਰ ਵਾਲੇ ਗੁਰੂ ਦਾ ਤੁਸੀਂ ਖਹਿੜਾ ਛੱਡ ਦਿਓ, ਤੁਸੀਂ ਮੰਨਣ ਲੱਗ ਜਾਓ ਇੱਧਰਲੇ ਪਾਸੇ ਸਖੀ ਸਰਵਰ ਨੂੰ, ਸਾਰਾ ਨਗਰ ਤੁਹਾਡਾ ਸਾਥ ਦੇਵੇਗਾ, ਸਾਰੇ ਨਗਰ ਦੇ ਨਾਲ ਤੁਹਾਡੀ ਸਾਂਝ ਦੁਬਾਰਾ ਤੋਂ ਬਣਾ ਦਿਆਂਗੇ। ਉਸ ਔਰਤ ਨੇ, ਉਸ ਬੀਬੀ ਨੇ ਕਹਿ ਦਿੱਤਾ, ਨਹੀਂ, ਜ਼ਰੂਰਤ ਨਹੀਂ। ਜਦੋਂ ਮੇਰਾ ਪਤੀ ਜਿਉਂਦਾ ਸੀ ਉਸ ਵੇਲੇ ਤੁਸੀਂ ਬੜਾ ਉਸ ਨੂੰ ਤੰਗ ਕੀਤਾ, ਤੂੰ ਸਖੀ ਸਰਵਰ ਦੇ ਚੱਲ ਗਿਆ, ਤੂੰ ਆਪਣੀ ਔਰਤ ਦੇ ਨਾਲ, ਤੂੰ ਆਪਣੀ ਪਤਨੀ ਦੇ ਨਾਲ ਚੱਲ ਗਿਆ, ਬਾਕੀ ਸਾਰਾ ਪਰਿਵਾਰ, ਸਾਰਾ ਨਗਰ, ਸਾਰੇ ਨਗਰ ਦੇ ਨਾਲ ਸਾਂਝ ਮੁਕਾਈ ਬੈਠਾ। ਬੜਾ ਉਸ ਨੂੰ ਤੰਗ ਕੀਤਾ ਸੀ। ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਕੋਈ ਵੀ ਕਾਰਨ ਦੇ ਨਾਲ ਉਹਦੀ ਮੌਤ ਹੋ ਗਈ ਹੈ ਤੇ ਹੁਣ ਤੁਸੀਂ ਸਾਨੂੰ ਸਮਝਾਉਣ ਆ ਗਏ ਹੋ। ਜ਼ਰੂਰਤ ਨਹੀਂ, ਅਸੀਂ ਜਿਸ ਗੁਰੂ ਦੇ ਨਾਲ ਜੁੜੇ ਹਾਂ ਸਾਨੂੰ ਜੁੜੇ ਰਹਿਣ ਦਿਓ। ਜੇ ਕਿਸੇ ਨਗਰ ਵਾਲੇ ਨੇ ਨਹੀਂ ਸਾਡੇ ਨਾਲ ਸਾਂਝ ਰੱਖਣੀ ਤੇ ਨਾ ਰੱਖੇ। ਗੁਰੂ ਪਿਆਰਿਓ, ਹੁਣ ਉਹ ਕਹਿਣ ਲੱਗੇ ਕਿ ਇਹਨਾਂ ਨੂੰ ਦੋਵੇਂ ਮਾਂ ਪੁੱਤਾਂ ਨੂੰ ਕੋਈ ਵੀ ਆਪਣੇ ਨਗਰ ਦੇ ਵਿੱਚੋਂ ਕੁਛ ਨਾ ਦਿਆ ਕਰੇ। ਆਪਾਂ ਤੇ ਤਰਸ ਖਾਂਦੇ ਸੀ, ਇਹ ਤੇ ਫਿਰ ਕਹਿੰਦੇ ਨੇ ਕਿ ਅਸੀਂ ਛੇਵੇਂ ਪਾਤਸ਼ਾਹ ਜੀ ਦੇ ਦਰਬਾਰ 'ਚ ਹੀ ਜਾਣਾ ਹੈ, ਅਸੀਂ ਸਖੀ ਸਰਵਰ ਨੂੰ ਮੰਨਣਾ ਹੀ ਨਹੀਂ। ਕਹਿੰਦੇ ਸਮਾਂ ਲੰਘਿਆ, ਇਸ ਬੱਚੇ ਨੇ ਫਿਰ ਪੁੱਛਿਆ। ਇਹਦਾ ਨਾ itihaas ਵਿੱਚ ਦੋ ਨਾਮ ਨੇ ਇਸ ਲੜਕੇ ਦੇ, ਇੱਕ ਭਾਈ ਨੱਡਾ ਲਿਆ ਜਾਂਦਾ ਇਹਦਾ ਨਾਮ ਬੱਚੇ ਦਾ, ਤੇ ਕਹਿੰਦੇ ਇਸ ਤੋਂ ਬਾਅਦ ਇਹਦਾ ਨਾਮ ਭਾਈ ਪੱਲਾ ਲਿਆ ਜਾਂਦਾ ਹੈ। ਭਾਈ ਪੱਲਾ ਨਾਮ ਇਹਦਾ ਬਾਅਦ ਵਿੱਚ ਟਿਕਿਆ। ਕਹਿਣ ਲੱਗਾ, ਮਾਤਾ ਮੈਨੂੰ ਨਹੀਂ ਪਤਾ, ਮੈਨੂੰ ਦੱਸ ਕਿ ਗੁਰੂ ਸਾਹਿਬ ਕਿਹੋ ਜਿਹੇ ਨੇ, ਕਿੱਥੇ ਮਿਲਣਗੇ, ਕਿਸ ਤਰ੍ਹਾਂ ਮਿਲ ਸਕਦੇ ਨੇ, ਇਹ ਦੱਸ। ਕਹਿਣ ਲੱਗੇ, ਪੁੱਤਰ ਆਪਾਂ ਚੱਲਾਂਗੇ ਇੱਕ ਦਿਨ ਗੁਰੂ ਸਾਹਿਬ ਦੇ ਕੋਲ। ਇੱਕ ਦਿਨ ਫਿਰ ਇਹ ਦੁਬਾਰਾ ਆਪਣੇ ਨਗਰ ਆਏ ਅੰਮ੍ਰਿਤਸਰ, ਤੇ ਇਹ ਔਰਤ ਆਪਣੇ ਬੱਚੇ ਨੂੰ ਨਾਲ ਲੈ ਕੇ ਗਈ। ਇਸ ਨੱਡੇ ਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਵਾ ਕੇ ਲੈ ਕੇ ਆਂਦੇ। ਜਦੋਂ ਦਰਸ਼ਨ ਕੀਤੇ ਫਿਰ ਕਹਿਣ ਲੱਗਾ, ਮਾਤਾ ਕੀ ਗੁਰੂ ਸਾਹਿਬ ਆਪਣੇ ਘਰ ਵਿੱਚ ਵੀ ਆ ਜਾਣਗੇ? ਕਹਿਣ ਲੱਗੀ, ਪੁੱਤਰ ਜ਼ਰੂਰ ਆ ਜਾਣਗੇ, ਪਰ ਉਹਨਾਂ ਦੇ ਕੋਲ ਕੰਮਕਾਰ ਬਹੁਤ ਨੇ। ਦਰਬਾਰ ਵਿੱਚ ਸੰਗਤਾਂ ਆਉਂਦੀਆਂ ਨੇ, ਸੰਗਤਾਂ ਨੂੰ ਮਿਲਣਾ, ਲੰਗਰ ਦੀਆਂ ਸੇਵਾਵਾਂ ਨੇ, ਕਾਰ ਸੇਵਾਵਾਂ ਨੇ, ਹੋਰ ਬੜੇ ਕੰਮ ਨੇ, ਸ਼ਸਤਰ ਵਿੱਦਿਆ ਸ਼ਸਤਰ ਕਲਾ ਸਿਖਲਾਉਣ ਸਿਖਲਾਈ ਕਰਵਾਉਣੀ ਹੈ, ਹੋਰ ਬੜੇ ਕੰਮ ਨੇ ਗੁਰੂ ਸਾਹਿਬ ਦੇ ਕੋਲ। ਇਸ ਕਰਕੇ ਜਿਸ ਦਿਨ ਸਮਾਂ ਲੱਗਿਆ ਆਪਣੇ ਨਗਰ ਵੀ ਆ ਜਾਣਗੇ। ਕਹਿਣ ਲੱਗਾ, ਮਾਤਾ ਇਹ ਮੈਨੂੰ ਚਿੜਾਉਂਦੇ ਨੇ ਪਿੰਡ ਵਾਲੇ, ਕਹਿੰਦੇ ਨੇ ਉਹ ਨੱਢਿਆ ਸਾਰੇ ਪਿੰਡ ਵਾਲੇ ਸਾਰਿਆਂ ਦੇ ਘਰਾਂ ਦੇ ਵਿੱਚ ਵੇਖ ਸਾਡੇ ਪੀਰ ਪੈਗੰਬਰ ਆਉਂਦੇ, ਵੇਖ ਸਾਡੇ ਗੁਰੂ ਆਉਂਦੇ, ਸਖੀ ਸਰਵਰ ਵਾਲੇ ਆਉਂਦੇ। ਉਹ ਨੱਢਿਆ ਤੂੰ ਵੀ ਮੰਨਣ ਲੱਗ ਜਾ ਸਖੀ ਸਰਵਰ ਨੂੰ, ਤੂੰ ਵੀ ਸ਼ਰਨ ਲੈ ਲੈ ਸਖੀ ਸਰਵਰ ਦੀ, ਕਿਉਂ ਐਵੇਂ ਤੁਰਿਆ ਫਿਰਦਾ ਬਾਹਰ, ਕਿਉਂ ਐਵੇਂ ਉਹ ਅੰਮ੍ਰਿਤਸਰ ਵਾਲੇ ਗੁਰੂ ਦੇ ਮਗਰ ਲੱਗਿਓ, ਕਦੇ ਆਇਆ ਤੇ ਹੈ ਨਹੀਂ। ਇੱਕ ਦਿਨ ਫਿਰ ਆਪਣੀ ਮਾਤਾ ਨੂੰ ਕਹਿਣ ਲੱਗਾ, ਕਹਿਣ ਲੱਗਾ ਮਾਤਾ ਮੈਨੂੰ ਦੱਸ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਦੋਂ ਆਉਣਗੇ? ਕਹਿਣ ਲੱਗੇ ਜ਼ਰੂਰ ਆਉਣਗੇ, ਇਦਾਂ ਕਰ। ਕਹਿਣ ਲੱਗਾ ਉਹ ਭੇਟਾ ਕੀ ਲੈਂਦੇ ਨੇ ਆਉਣ ਦੀ, ਮੈਨੂੰ ਦੱਸ। ਕਹਿਣ ਲੱਗੇ ਉਹਨਾਂ ਦੀ ਭੇਟਾ ਕੋਈ ਨਹੀਂ ਬੇਟਾ, ਬਸ ਜੋ ਹੱਥ ਵਿੱਚ ਜੋ ਤਿਲ ਫੁੱਲ ਹੋਵੇ ਉਹੀ ਪ੍ਰਵਾਨ ਕਰ ਲੈਂਦੇ ਨੇ, ਨਾ ਹੋਵੇ ਤੇ ਨਾ ਸਹੀ, ਬਸ ਉਹਨਾਂ ਦੇ ਅੱਗੇ ਤੇ ਪ੍ਰੇਮ ਨਾਲ ਹੱਥ ਜੋੜੇ ਹੀ ਬੜੇ ਨੇ।
ਕਹਿਣ ਲੱਗਾ ਮਾਤਾ ਠੀਕ ਹੈ, ਫਿਰ ਹੁਣ? ਕਹਿਣ ਲੱਗੇ ਮੈਨੂੰ ਕੁਝ ਕਾਰ ਭੇਟਾ ਦੇ। ਕੁਦਰਤੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇੱਧਰ ਦਾ ਗੇੜਾ ਹੋਇਆ, ਇੱਧਰ ਦੀ ਲੰਘਦੇ ਹੋਏ ਤੇ ਮੈਂ ਲੰਘਦਿਆਂ ਦੇ ਦਰਸ਼ਨ ਕਰਨਾਗਾ। ਕਹਿਣ ਲੱਗੀ ਬੇਟਾ ਖਾਲੀ ਹੱਥ ਦਰਸ਼ਨ ਨਾ ਕਰੀਂ, ਇੱਕ ਟਕਾ ਤੇ ਥੋੜਾ ਜਿਹਾ ਮਿੱਠਾ ਗੁੜ ਜਿਹਨੂੰ ਆਪਾਂ ਕਹਿੰਦੇ ਆ, ਕਹਿੰਦੇ ਗੁੜ ਦੀ ਇੱਕ ਡਲੀ ਕਹਿੰਦੇ ਆਪਣੇ ਪੱਲੇ ਦੇ ਵਿੱਚ ਬੰਨ੍ਹ ਲੈ, ਉਹ ਬੰਨ੍ਹ ਕੇ ਹਮੇਸ਼ਾ ਨਾਲ ਰੱਖੀ, ਕਿਤੇ ਜੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇੱਧਰ ਦੀ ਰਸਤਾ ਹੋਇਆ, ਲੰਘਦੇ ਹੋਏ ਲੰਘਦਿਆਂ ਦੇ ਦਰਸ਼ਨ ਕਰ ਲਵੀਂ ਤੇ ਖਾਲੀ ਹੱਥ ਨਹੀਂ, ਇੱਕ ਟਕਾ ਉਹਨਾਂ ਨੂੰ ਮੱਥਾ ਟੇਕ ਦੇਵੀਂ ਤੇ ਛਕਣ ਵਾਸਤੇ ਆ ਥੋੜਾ ਜਿਹਾ ਗੁੜ ਦੇ ਦੇਵੀਂ। ਕਹਿੰਦੇ ਉਸਨੇ ਕੀ ਕੀਤਾ, ਉਸ ਬੱਚੇ ਨੇ ਉਹਨੂੰ ਆਪਣੇ ਪੱਲੇ ਦੇ ਨਾਲ ਬੰਨ੍ਹ ਲਿਆ। ਜਦੋਂ ਇਹਨੇ ਉਹ ਪੱਲੇ ਦੇ ਨਾਲ ਬੰਨ੍ਹਿਆ, ਆਪਣਾ ਕੰਮਕਾਰ ਕਰਦਾ, ਖੇਤ ਵਿੱਚ ਤੁਰਿਆ ਫਿਰਦਾ, ਛੋਟਾ ਜਿਹਾ ਬੱਚਾ ਆਪਣੀ ਮਾਤਾ ਦੇ ਨਾਲ ਜਾਂਦਾ ਹੈ, ਕਈ ਵਾਰ ਇਕੱਲਾ ਵੀ ਜਾਂਦਾ ਹੈ, ਪਿੰਡ ਦੇ ਵਿੱਚ ਵੀ ਫਿਰਦਾ ਹੈ। ਸਾਰੇ ਉਸ ਦੀ ਉਸ ਨੂੰ ਕਹਿੰਦੇ ਨੇ, ਕਹਿੰਦੇ ਉਹ ਤੂੰ ਆਹ ਕੀ ਬੰਨ੍ਹਿਆ ਇਹਦੇ ਨਾਲ, ਆਹ ਗਠੜੀ ਦੇ ਵਿੱਚ ਛੋਟਾ ਜਿਹਾ ਕੀ ਬੰਨ੍ਹਿਆ ਆਪਣੇ ਪੱਲੇ ਦੇ ਨਾਲ? ਉਹ ਕਹਿੰਦਾ ਜੋ ਮੈਂ ਬੰਨ੍ਹਿਆ ਨਾ ਮੈਂ ਤੁਹਾਨੂੰ ਦੱਸਾਂ ਤੇ ਨਾ ਤੁਹਾਨੂੰ ਪੁੱਛਣ ਦੀ ਲੋੜ। ਉਹ ਕਹਿੰਦੇ ਲੈ ਪੱਲਾ ਬੰਨੀ ਫਿਰਦਾ, ਪੱਲਾ ਪੱਲੇ ਪੱਲੇ ਬੰਨ੍ਹ ਤੇ ਦੇ ਕਾਰਨ ਕਹਿੰਦੇ ਇਹਦਾ ਨਾਮ ਪੱਲਾ ਹੀ ਟਿਕ ਗਿਆ ਬੱਚੇ ਦਾ। ਇਹਨੂੰ ਸਾਰੇ ਪਿੰਡ ਵਿੱਚ ਪੱਲਾ ਕਹਿਣ ਲੱਗ ਗਏ, ਕਿਉਂਕਿ ਪੱਲੇ ਦੇ ਨਾਲ ਇਹਨੇ ਬੰਨ੍ਹਿਆ ਹੁੰਦਾ ਸੀ। ਉਹ ਸਾਰਿਆਂ ਨੂੰ ਦਿਸਦਾ ਹੁੰਦਾ ਸੀ ਕਿ ਇਹਨੇ ਆਪਣੀ ਆਪਣੇ ਪਰਨੇ ਦੇ ਜੋ ਵੀ ਉਹਦੇ ਕੱਪੜਾ ਹੈ ਸੀ ਕੋਲ, ਉਹਦੇ ਸਾਈਡ ਵਿੱਚ ਇੱਕ ਗੰਢ ਬੰਨੀ ਹੋਈ ਸੀ। ਤੁਸੀਂ ਵੇਖਿਆ ਹੋਵੇਗਾ ਪਹਿਲਾਂ ਦੇ ਸਮਿਆਂ ਦੇ ਵਿੱਚ ਬਹੁਤਾ ਜੇਬਾਂ ਦਾ, ਬਟੂਇਆਂ ਦਾ ਇੰਨਾ ਪ੍ਰਬੰਧ ਨਹੀਂ ਸੀ ਹੁੰਦਾ ਤੇ ਕਈ ਵਾਰ ਬਜ਼ੁਰਗ ਆਪਣੀ ਚਾਦਰ ਦੇ, ਆਪਣੇ ਕਿਸੇ ਪਰਨੇ ਦੇ ਗੰਢ ਦੇ ਨਾਲ ਜਾਂ ਕੋਈ ਰੁਪਈਏ ਜਾਂ ਕੋਈ ਗਹਿਣਾ ਜਾਂ ਕੋਈ ਘਰ ਦੀ ਮਕਾਨ ਦੀ ਚਾਬੀ ਨੂੰ ਬੰਨ੍ਹ ਲੈਂਦੇ ਸੀ ਪੱਲੇ ਦੇ ਨਾਲ। ਬੀਬੀਆਂ ਵੀ ਇਸੇ ਤਰ੍ਹਾਂ ਬਾਹਰ ਜਾਣਾ, ਚੁੰਨੀ ਦੇ ਪੱਲੇ ਦੇ ਨਾਲ ਉਹ ਚਾਬੀ ਨੂੰ ਬੰਨ੍ਹ ਲੈਣਾ, ਉਹ ਫਿਰ ਉੱਥੋਂ ਖੁੱਲ੍ਹਦੀ ਨਹੀਂ ਸੀ, ਨਾ ਡਿੱਗਦੀ ਸੀ। ਇਹ ਕਮਾਲ ਦਾ ਲੋਕ ਹੁੰਦਾ ਸੀ ਇਹ ਚੀਜ਼ ਰੱਖਣ ਵਾਲਾ। ਅੱਜ ਵੀ ਤੁਸੀਂ ਗੰਢ ਬੰਨ੍ਹ ਕੇ ਦੇਖ ਲਿਓ, ਇਸ ਗੰਢ ਦੇ ਵਿੱਚੋਂ ਚੀਜ਼ ਨਹੀਂ ਡਿੱਗਦੀ, ਜੇਬ ਚੋਂ ਭਾਵੇਂ ਡਿੱਗ ਜਾਏ। ਗੁਰੂ ਪਿਆਰਿਓ, ਕਹਿੰਦੇ ਉਹਦਾ ਨਾਮ ਟਿਕ ਗਿਆ ਪੱਲਾ। ਪੱਲਿਆ ਤੇਰਾ ਗੁਰੂ ਨਹੀਂ ਆਇਆ, ਪੱਲਿਆ ਕਦੇ ਤੇਰਾ ਗੁਰੂ ਵਿਖਾ ਦੇ, ਜੇ ਜੇ ਤੇ ਹੈ। ਲੱਗਦਾ ਇਹ ਆ ਵੀ ਇਹਨਾਂ ਦਾ ਗੁਰੂ ਹੈ ਹੀ ਨਹੀਂ। ਪਿੰਡ ਵਾਲੇ ਇਦਾਂ ਕਹਿੰਦੇ, ਪੱਲੇ ਦਾ ਗੁਰੂ ਕੋਈ ਹੈ ਹੀ ਨਹੀਂ, ਜੇ ਹੁੰਦਾ ਤੇ ਆਉਂਦਾ। ਉਹ ਕਹਿਣ ਲੱਗਾ ਆਏਗਾ। ਇੱਕ ਦਿਨ ਪੱਲੇ ਨੂੰ ਸਾਰੇ ਨਗਰ ਦੇ ਹੋਰ ਬੱਚੇ ਵੇਖ ਸਾਡੇ ਘਰਾਂ ਵਿੱਚ ਸਾਡੇ ਗੁਰੂਆਂ ਦੇ ਨੇ, ਪੱਲਿਆ ਤੇਰਾ ਗੁਰੂ ਕਦੇ ਆਇਆ ਨਹੀਂ। ਉਹ ਕਹਿੰਦਾ ਜਿੱਦਣ ਆਇਆ ਨਾ ਮੇਰਾ ਗੁਰੂ ਆਇਆ, ਜਿੱਦਣ ਸਾਡਾ ਗੁਰੂ ਆਇਆ ਨਾ ਉੱਦਣ ਤੁਹਾਡੇ ਕੋਈ ਵੀ ਗੁਰੂ ਜਿਹੜੇ ਨੇ, ਜਿਹੜੇ ਤੁਹਾਡੇ ਘਰਾਂ ਵਿੱਚ ਆਉਂਦੇ ਨੇ, ਇਹ ਸਾਰੇ ਫਿੱਕੇ ਪੈ ਜਾਣਗੇ। ਮੇਰੇ ਗੁਰੂ ਦੀ ਕਲਗੀ ਦਾ ਲਿਸ਼ਕਾਰਾ ਹੀ ਇਹੋ ਜਿਹਾ ਹੈ। ਆਖੋ ਸਤਨਾਮ। ਮੇਰਾ ਗੁਰੂ ਜਿਸ ਦਿਨ ਇਸ ਨਗਰ ਦੇ ਵਿੱਚ ਆ ਗਿਆ, ਤੁਸੀਂ ਸਾਰਿਆਂ ਨੇ ਦੇਖਦੇ ਰਹਿ ਜਾਣਾ। ਇਹੋ ਜਿਹਾ ਸਰੂਪ ਹੈ ਮੇਰੇ ਪਾਤਸ਼ਾਹ ਦਾ। ਕਹਿਣ ਲੱਗੇ ਐਵੇਂ ਝੂਠ ਬੋਲਦਾ, ਨਾ ਇਹਦਾ ਗੁਰੂ ਕਦੇ ਆਵੇ, ਨਾ ਆਪਾਂ ਨੂੰ ਦਿਸੇ, ਨਾ ਕੋਈ। ਇਹ ਕਹਿੰਦਾ ਵਿਲੱਖਣ ਸਰੂਪ ਹੈ, ਇਹ ਕਹਿੰਦਾ ਵੱਖਰਾ ਰੂਪ ਹੈ ਮੇਰੇ ਗੁਰੂ ਸਾਹਿਬ ਦਾ, ਐਵੇਂ ਕਹਿੰਦਾ ਰਹਿੰਦਾ ਹੈ। ਪੱਲਾ ਕਹਿਣ ਲੱਗਾ ਠੀਕ ਹੈ। ਪੱਲੇ ਨੂੰ ਕਹਿੰਦੇ ਤੂੰ ਪੱਲੇ 'ਚ ਕੀ ਬੰਨਿਆ? ਕਹਿੰਦਾ ਮੇਰੇ ਗੁਰੂ ਦੀ ਦਾਨ ਦਕਸ਼ਨਾ ਬੰਨੀ ਹੈ, ਹੋਰ ਦੱਸੋ। ਜਦੋਂ ਆਉਣਗੇ, ਜੇ ਕਿਤੇ ਬਾਹਰੋਂ ਲੰਘਦੇ ਹੋਏ ਮੈਂ ਉਹਨਾਂ ਨੂੰ ਦੇਣੀ ਫਿਰ, ਤੇ ਜੇ ਘਰ ਵਿੱਚ ਹੀ ਆ ਗਏ ਫਿਰ ਮੈਂ ਦਿਖਾ ਵੀ ਦਿਆਂਗਾ ਤੁਹਾਨੂੰ ਕਿ ਆਹ ਹੈ ਮੇਰਾ ਗੁਰੂ। ਇੱਕ ਦਿਨ ਫਿਰ ਕਹਿੰਦੇ ਸਮਾਂ ਲੰਘਦੇ ਲੰਘਦੇ ਛੇਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਸਤਿਗੁਰ ਜੀ ਦਾ ਬਟਾਲੇ ਰਸਤੇ ਦੇ ਵਿੱਚੋਂ ਲੰਘਣਾ ਸੀ ਇੱਕ ਦਿਨ। ਸਭ ਸੱਚੇ ਪਾਤਸ਼ਾਹ ਤੇ ਉਸ ਪਰਿਵਾਰ ਨੂੰ ਜਾਣਦੇ ਹੀ ਸਨ। ਇੱਥੇ ਸਾਡਾ ਕੋਈ ਗੁਰਸਿੱਖ, ਕੋਈ ਮਾਤਾ ਤੇ ਉਸ ਦਾ ਪੁੱਤਰ ਸਾਡੇ ਨਾਲ ਜੁੜਿਆ ਹੋਇਆ ਕਈ ਪਰਿਵਾਰ ਰਹਿੰਦਾ ਹੈ। ਗੁਰੂ ਪਿਆਰਿਓ, ਇਹ ਬੜੀ ਵੱਡੀ ਗੱਲ ਹੈ, ਐਡੀ ਵੱਡੀ ਸਟੇਜ ਦੇ ਮਾਲਕ ਹੋਣਾ, ਅੰਮ੍ਰਿਤਸਰ ਵਰਗੇ ਅਸਥਾਨ ਦੀ ਸੰਸਥਾ ਦੇ ਮਾਲਕ ਹੋਣਾ, ਅਕਾਲ ਤਖਤ ਸਾਹਿਬ ਦੇ ਮਾਲਕ ਹੋਣਾ, ਤਖਤਾਂ ਤਾਜਾਂ ਵਾਲੇ ਹੋਣਾ, ਤੇ ਫਿਰ ਵੀ ਇੱਕ ਨਗਰ ਦੇ ਵਿੱਚ ਰਹਿੰਦਾ ਹੋਇਆ ਇੱਕ ਛੋਟਾ ਜਿਹਾ ਪਰਿਵਾਰ ਹੋਵੇ, ਦੋ ਜੀ ਹੋਣ ਤੇ ਉਹਨਾਂ ਨੂੰ ਨਾ ਭੁੱਲਣਾ, ਇਹ ਬੜੀ ਵੱਡੀ ਗੱਲ ਸੀ। ਤੇ ਇਹ ਜਿਹੜੀ ਕਰਾਮਾਤ ਹੈ, ਇਹਨੂੰ ਕਰਾਮਾਤ ਕਹਿੰਦੇ ਨੇ। ਕਿੱਥੇ ਵੱਡੇ ਤੋਂ ਵੱਡੇ ਤਖਤ ਤੇ ਬੈਠਿਆਂ ਵੀ ਛੋਟੇ ਤੋਂ ਛੋਟੇ, ਗਰੀਬ ਤੋਂ ਗਰੀਬ, ਛੱਪਰੀਆਂ ਵਿੱਚ ਰਹਿਣ ਵਾਲਿਆਂ ਦੇ ਵੀ ਨਾਮ ਯਾਦ ਰੱਖਣੇ, ਕਿੱਥੇ ਰਹਿੰਦੇ ਨੇ ਉਹਨਾਂ ਨੂੰ ਯਾਦ ਰੱਖਣਾ, ਇਹ ਚੀਜ਼ਾਂ ਗੁਰੂ ਪਿਆਰਿਓ ਆਮ ਕਰਕੇ ਨਹੀਂ ਹੁੰਦੀਆਂ। ਜਦੋਂ ਬੰਦਾ ਥੋੜ੍ਹਾ ਜਿਹਾ ਉੱਚੇ ਲੈਵਲ ਤੇ ਜਾਂਦਾ ਹੈ, ਉਹ ਆਪਣੇ ਨਾਲ ਦੇ ਪੜ੍ਹਿਆਂ ਦੇ ਵੀ ਨਾਮ ਭੁੱਲ ਜਾਂਦਾ ਕਿਹੜੇ ਕਿਹੜੇ ਸੀ। ਦਿਹਾੜੀ ਕਰਨ ਲੱਗਿਆ ਕੋਈ ਨਾਲ ਪੜ੍ਹਦਾ ਬੱਚਾ, ਕਹਿੰਦੇ ਉਹਨੂੰ ਭੁੱਲ ਹੀ ਜਾਂਦਾ ਵੀ ਮੇਰੇ ਨਾਲ ਪੜ੍ਹਿਆ ਹੋਇਆ, ਸਕੂਲ ਵਿੱਚ ਇਕੱਠੇ ਰਹੇ ਹਾਂ, ਕਿਉਂਕਿ ਉੱਚੇ ਲੈਵਲ ਤੇ ਹੋ ਗਿਆ, ਹਾਈ ਲੈਵਲ ਤੇ ਹੋ ਗਿਆ, ਨਾਲ ਦੇ ਪੜ੍ਹਿਆਂ ਦੇ ਨਾਮ ਭੁੱਲ ਗਿਆ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਇਹ ਕੁਆਲਿਟੀ ਸੀ, ਉਹਨਾਂ ਦੇ ਕੋਲ ਜਿਹੜਾ ਇੱਕ ਵਾਰੀ ਆ ਗਿਆ ਸ਼ਰਧਾ ਭਾਵਨਾ ਦੇ ਨਾਲ, ਗੁਰੂ ਸਾਹਿਬ ਸੱਚੇ ਪਾਤਸ਼ਾਹ ਉਹਨੂੰ ਨਹੀਂ ਸੀ ਭੁੱਲਦੇ। ਫਿਰ ਉਹਨੂੰ ਯਾਦ ਰੱਖਦੇ ਸੀ। ਤੇ ਸਤਿਗੁਰੂ ਜੀ ਦਾ ਬਟਾਲੇ ਨਗਰ ਦੇ ਵਿੱਚ ਦੀ ਲੰਘਣਾ ਸੀ ਇੱਕ ਦਿਨ, ਉਧਰ ਦੀ ਲੱਗਾ ਚੱਕਰ, ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਗੁਰਸਿੱਖ ਪਿਆਰੇ ਨੇ, ਜਿਵੇਂ ਆਪਾਂ ਇਤਿਹਾਸ ਵਿੱਚ ਸਰਵਣ ਕੀਤਾ ਹੀ ਹੈ ਕਿ ਸੌ ਤਕਰੀਬਨ ਸੌ ਘੋੜ ਸਵਾਰ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਹੁੰਦੇ ਸਨ। ਤੇ ਗੁਰੂ ਪਿਆਰਿਓ, ਸਤਿਗੁਰੂ ਜੀ ਕਹਿਣ ਲੱਗੇ, ਇਸ ਨਗਰ ਦੇ ਵਿੱਚ ਸਾਡਾ ਕੋਈ ਪਿਆਰਾ ਰਹਿੰਦਾ ਹੈ, ਸਾਡਾ ਕੋਈ ਪਿਆਰਾ ਰਹਿੰਦਾ ਹੈ, ਉਸ ਨੂੰ ਮਿਲ ਕੇ ਜਾਣਾ ਹੈ। ਪਾਤਸ਼ਾਹ ਜੀ, ਇਸ ਨਗਰ ਦੇ ਵਿੱਚ ਕੌਣ ਰਹਿੰਦਾ ਹੈ? ਕਹਿੰਦੇ ਪੱਲਾ ਤੇ ਪੱਲੇ ਦੀ ਮਾਤਾ, ਇਹ ਦੋਵੇਂ ਸਾਡੇ ਨਾਲ ਜੁੜੇ ਹੋਏ ਨੇ। ਮਹਾਰਾਜ, ਇਹ ਸਾਰਾ ਨਗਰ ਸਖੀ ਸਰਵਰ ਵਾਲਿਆਂ ਦਾ, ਸਖੀ ਸਰਵਰ ਵਾਲੇ ਪੈਗੰਬਰ ਨਾਲ ਜੁੜੇ ਹੋਏ। ਕਹਿੰਦੇ ਬਸ ਇਹ ਸਖੀ ਸਰਵਰ ਵਾਲੇ ਸਾਰੇ ਨੇ, ਬਾਕੀ ਆਪਣਾ ਬਸ ਇੱਕੋ ਹੀ ਹੈ, ਉਹ ਰਹਿੰਦਾ ਪੱਲਾ। ਕਹਿਣ ਲੱਗੇ ਉਸ ਨੂੰ ਮਿਲ ਕੇ ਜਾਣਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨਗਰ ਦੇ ਬਾਹਰ ਦੀ ਲੰਘਦੇ ਲੰਘਦੇ ਇੱਧਰ ਉੱਧਰ ਵੇਖਦੇ ਨੇ ਤੇ ਕਹਿੰਦੇ ਇਹ ਪੱਲਾ ਜਿਹੜਾ ਹੈ, ਪੱਲੇ ਨੇ ਜਦੋਂ ਘੋੜਿਆਂ ਦੇ ਉੱਤੇ ਸਵਾਰ ਵੇਖਿਆ ਤੇ ਕਲਗੀ ਦਾ ਲਸ਼ਕਾਰਾ ਵੇਖਿਆ, ਕਹਿੰਦਾ ਮੇਰੇ ਪਾਤਸ਼ਾਹ ਆ ਰਹੇ ਨੇ। ਫਟਾਫਟ ਪੱਲਾ ਗਿਆ। ਇਹਨੂੰ ਲੱਗਦਾ ਸੀ ਕਿ ਸਤਿਗੁਰੂ ਪਾਤਸ਼ਾਹ ਜੀ ਦਾ ਇੱਧਰ ਦੀ ਬਸ ਰਸਤਾ ਹੀ ਹੈ ਇਕੱਲਾ, ਸਤਿਗੁਰੂ ਪਾਤਸ਼ਾਹ ਜੀ ਲੰਘ ਰਹੇ ਨੇ, ਹੋ ਸਕਦਾ ਇਹਨਾਂ ਕੋਲ ਰੁਕਣ ਦਾ ਸਮਾਂ ਨਾ ਹੋਵੇ। ਫਟਾਫਟ ਉਹਨੇ ਆਪਣੇ ਪੱਲੇ ਦੇ ਵਿੱਚੋਂ ਉਹ ਟਕਾ ਤੇ ਗੁੜ ਦੀ ਡਲੀ ਖੋਲ ਕੇ ਹੱਥ ਵਿੱਚ ਫੜ ਲਈ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੂਰੋਂ ਖੜਿਆ ਨੇ। ਗੁਰੂ ਸਾਹਿਬ ਨੇ ਆਵਾਜ਼ ਮਾਰੀ, ਪੱਲਿਆ। ਪੱਲਾ ਆਇਆ ਭੱਜ ਕੇ, ਟਕਾ ਰੱਖਿਆ, ਗੁੜ ਦੀ ਡਲੀ ਏਦਾਂ ਹੱਥ ਵਿੱਚ ਫੜਾ ਕੇ, ਸੱਚੇ ਪਾਤਸ਼ਾਹ ਜੀ ਖਾਲੀ ਹੱਥ ਦਰਸ਼ਨ ਨਹੀਂ ਕਰ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਧੰਨ ਭਾਗ, ਸਾਡੇ ਨਗਰ ਦੇ ਵਿੱਚ ਦੀ ਲੰਘਣਾ ਹੋਇਆ, ਸਾਡੇ ਨਗਰ ਦੇ ਵਿੱਚ ਚਰਨ ਪਏ ਨੇ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਮਿਹਰ ਹੋ ਗਈ, ਤੁਹਾਡੇ ਦਰਸ਼ਨ ਹੋ ਗਏ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਪੱਲਿਆ, ਬਾਹਰੋਂ ਬਾਹਰੋਂ ਹੀ ਇੱਕ ਟਕਾ ਤੇ ਆ ਗੁੜ ਦੀ ਡਲੀ ਖਵਾ ਕੇ ਮੋੜਨਾ ਚਾਹੁੰਨਾ, ਅੱਜ ਦਾ ਤੇ ਲੰਗਰ ਤੇਰੇ ਘਰ 'ਚ ਲੱਗਣਾ। ਆਖੋ ਸਤਨਾਮ। ਅੱਜ ਤੇਰੇ ਘਰ ਚੱਲਾਂਗੇ, ਘਰ ਜਾਵਾਂਗੇ, ਘਰ ਰਵਾਂਗੇ। ਜੋ ਲੋਕ ਤੈਨੂੰ ਮਿਹਣੇ ਮਾਰਦੇ ਨੇ, ਤੇਰਾ ਗੁਰੂ ਨਹੀਂ ਆਉਂਦਾ, ਲੈ ਫਿਰ ਪੱਲੇ ਅੱਜ ਤੇਰੇ ਘਰ 'ਚ ਚੱਲਾਂਗੇ। ਆਓ, ਸਮਾਂ ਸਮਾਪਤ ਹੈ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਰਹਿੰਦੀ ਵਿਚਾਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ। ਸਤਿਗੁਰੂ ਪਾਤਸ਼ਾਹ ਜੀ ਅਤੇ ਸੰਗਤ ਬਖਸ਼ਣਯੋਗ ਹੈ। ਪਿਆਰ ਸਹਿਤ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।